ਦੂਜੇ ਈਅਰਬਡਸ, ਉਹ ਹੈੱਡਫੋਨਸ ਅਸਲੀ ਵਾਲੇ ਹੁੰਦੇ ਨੇ, ਹੈਗੇ ਨੇ। ਸੁਖਮਨ ਵੀਰੇ ਨੇ ਲੈ ਕੇ ਦਿੱਤੇ ਸੀਗੇ। ਹੈਗੇ ਨੇ ਬਈ।
ਆਓ।
ਪੰਜਾਹ ਤੇ ਸੱਠ ਰੁਪਈਆਂ ਤੇ ਇੱਥੇ ਤੱਕ ਦਿੰਦੇ ਨੇ ਬਸ। ਕਿੰਨੇ ਦਾ ਦਿੰਦਾ?
ਕੀ ਬਣਿਆ ਇਹਦਾ ਸਲਾਹ ਦੱਸ।
ਜ਼ਿਆਦਾ ਮੰਨਦੇ ਹਾਂ ਹੋ ਗਿਆ।
ਉਹ ਤਾਂ ਕੱਲ ਨੂੰ ਦੇਖੂਗਾ।
ਚੱਲ ਕੱਲ ਨੂੰ ਦੇਖਣਾ।
ਚੱਲ ਤੂੰ ਕੱਲ ਨੂੰ ਆਈ ਯਾਰ, ਉਹ ਕੋਲੇ ਬਥੇਰੇ ਆ ਜਾਣਗੇ ਯਾਰ। ਇਹਨੂੰ ਨਵਾਂ ਹੀ ਦੇ ਕੇ ਤੋਰਾਂਗੇ ਯਾਰ ਬਾਈ ਨੂੰ।
ਬਸ ਠੀਕ ਹੈ ਜੀ।
ਮੈਂ ਕਾਹਨੂੰ ਚੱਕਰ
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੇ ਹਾਂ ਆਪਣੇ YouTube channel sran family ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਆਪਾਂ ਵੀ ਵਧੀਆ ਠੀਕ ਹਾਂ ਜੀ। ਆਪਾਂ ਵੀ ਵਧੀਆ ਜੀ, ਕਿਰਪਾ ਮਾਲਕ ਦੀ। ਤੇ ਚਲੋ ਜੀ, ਹਾਂਜੀ, ਤੇ ਮਾਰਨਿੰਗ ਦਾ ਟਾਈਮ ਹੋ ਗਿਆ ਜੀ, ਮਾਰਨਿੰਗ ਦੇ ਪੰਜ ਵੱਜ ਗਏ, ਪੰਜ ਵੱਜਣ ਵਾਲੇ ਨੇਗੇ, ਹਜੇ ਵੱਜੇ ਨਹੀਂ। ਤੇ ਅੱਜ ਤਰੀਕ ਹੈਗੀ ਹੈ ਸੋਲਾਂ ਅਪ੍ਰੈਲ। ਹੋ ਰਿਹਾ ਹਜੇ ਬਾਹਰ, ਕੈਮਰੇ 'ਚ ਤੁਹਾਨੂੰ ਚਾਨਣ ਲੱਗਦਾ ਹੋਊ, ਵੈਸੇ ਹੈਗਾ ਹਨੇਰਾ। ਤੇ ਆਪਾਂ ਜਿਹੜੀ ਉਹ ਬਣਾ ਲਈ, ਇੱਧਰ ਫਿੱਕੀ ਬਣਾਈ ਹੈ ਤੇ ਇੱਧਰ ਮਿੱਠੀ। ਆਪਾਂ ਆਪਦੀ ਚਾਹ ਜਿਹੜੀ ਪਾ ਲਈ, ਇਹ ਫਿੱਕੀ ਵਾਲਿਆਂ ਦੀ ਆ। ਤੇ ਅੱਜ ਹੈਗਾ ਜੀ ਆਪਣੇ ਵਾਹਿਗੁਰੂ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਮਿਹਰ ਨਾਲ, ਅੱਜ ਹੈਗਾ ਆਪਣੇ ਸੁਖਮਨੀ ਸਾਹਿਬ ਦਾ ਪਾਠ। ਸੁਖਮਨੀ ਸਾਹਿਬ ਦਾ ਹੈਗਾ ਜੀ ਆਪਣੇ ਪਾਠ। ਤੇ ਕਿਉਂਕਿ ਅੱਜ ਜਿਹੜਾ ਆਪਾਂ ਨਵਾਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਆਪਣੇ ਜਿਹੜੇ ਮੋਬਾਈਲਾਂ ਦੀ ਦੁਕਾਨ ਹੈ ਜਿਹੜੀ, ਉਹਦੀ ਓਪਨਿੰਗ ਹੋਣੀ ਹੈਗੀ ਅੱਜ। ਅੱਜ ਹੈਗਾ ਮਹੂਰਤ ਦੁਕਾਨ ਦਾ, ਤੇ ਆਪਣੀ ਦੁਕਾਨ ਤੇ ਹੈਗਾ ਅੱਜ ਸੁਖਮਨੀ ਸਾਹਿਬ ਦਾ ਪਾਠ। ਅੱਠ, ਤਕਰੀਬਨ ਅੱਠ ਕੁ ਵਜੇ ਦੇ ਜਿਹੜਾ ਭੋਗ ਨੇ ਉਹ ਪੈ ਜਾਣਗੇ, ਅੱਠ ਕੁ ਵਜੇ ਦਾ ਟਾਈਮ ਆ ਭੋਗ ਦਾ। ਤੇ ਵਾਹਿਗੁਰੂ ਨੇ ਬਹੁਤ ਸੋਹਣੀ ਸੁਣੀ ਹੈ ਜੀ। ਬਹੁਤ ਟਾਈਮ ਤੋਂ ਸੀਗਾ ਵੀ ਦੁਕਾਨ ਕਰਨੀ ਹੈ, ਦੁਕਾਨ ਕਰਨੀ ਆ, ਪਰ ਤੇ ਅੱਜ ਕੱਲ੍ਹ ਹੈ ਨਾ ਮੋਬਾਈਲਾਂ ਦਾ ਟਾਈਮ ਆ ਗਿਆ, ਤੇ ਮੋਬਾਈਲ ਤੋਂ ਬਿਨਾਂ ਕਿਸੇ ਦਾ ਨਹੀਂ ਸਰਦਾ ਹੈਗਾ। ਹਰੇਕ ਨੂੰ ਲੋੜ ਪੈਂਦੀ ਹੈ, ਨਾ ਹੀ ਸਰੇ, ਨਾ ਹੀ ਰਿਚਾਰਜ ਬਿਨਾਂ ਸਰੇ, ਕਾਸੇ ਬਿਨਾਂ ਨਹੀਂ ਸਰਦਾ ਹੈਗਾ ਮੋਬਾਈਲ ਦਾ। ਤੇ ਯੁੱਗ ਹੀ ਇਹ ਮੋਬਾਈਲ ਵਾਲਾ ਆ ਗਿਆ।
ਤੇ ਚਲੋ ਜੀ, ਹੌਲੀ ਹੌਲੀ ਸਾਰੇ ਜਾਣੇ ਜਿਹੜੇ ਉੱਠੀ ਜਾਂਦੇ ਨੇ। ਪਹਿਲਾਂ ਮੈਂ ਉੱਠ ਗਈ ਸੀ, ਉੱਠ ਕੇ ਚਲੋ ਚਾਹ ਪਾਣੀ ਬਣਾ ਲਿਆ। ਤੇ ਸਾਰੇ ਜਾਣੇ ਬੈਸਟ ਵਿਸ਼ੇਸ ਜ਼ਰੂਰ ਦਿਓ ਜੀ, ਸਾਨੂੰ ਵੀ ਮੈਨੂੰ ਵੀ ਵਧੀਆ ਲੱਗੂਗਾ ਹੈ ਨਾ, ਤੁਸੀਂ ਕਮੈਂਟ ਕਰੋਗੇ। ਤੇ ਬਾਕੀ ਆਪਾਂ ਪਾ ਉੱਥੇ ਵੀਡੀਓ ਜਿੰਨੀ ਕੁ ਸ਼ੂਟ ਹੋਈ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਦੁਕਾਨ ਦੇ ਉੱਥੇ ਜਿੱਥੇ ਪਾਠ ਕਰਾਉਣਗੇ ਦੁਕਾਨ 'ਚ ਜਿੰਨੀ ਕੁ ਵੀਡੀਓ ਬਣੂਗੀ ਆਪਾਂ ਉਹ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਬਾਕੀ ਭੈਣ ਭਰਾ ਹੋਰ ਵੀ ਜਿਹੜੇ ਚਾਹਣ ਵਾਲੇ ਨੇਗੇ, ਸਾਰਿਆਂ ਨੂੰ ਆਪਾਂ ਬੁਲਾਇਆ ਗਾ। ਬਸ ਰਿਸ਼ਤੇਦਾਰਾਂ ਨੂੰ ਨਹੀਂ ਬੁਲਾਇਆ ਹੈਗਾ, ਵੀ ਜਿੰਨੇ ਕੁ ਜਾਂਦੀ ਆਪਣੇ ਪਿੰਡ ਦੇ ਲੋਕ ਨੇ, ਜਾਣ ਪਛਾਣ ਵਾਲੇ ਯਾਰ ਮਿੱਤਰ ਦੋਸਤ ਜਾਂ ਆਪਣੇ ਆਂਢ ਗੁਆਂਢ ਦੇ, ਆਪਾਂ ਉਹਨਾਂ ਉਹਨਾਂ ਨੂੰ ਬੁਲਾਇਆ ਗਾ, ਸੱਦਾ ਦਿੱਤਾ ਗਾ। ਤੇ ਬਾਕੀ ਚਾਹ ਦਾ ਜਿਹੜਾ ਉੱਥੇ ਲੰਗਰ ਹੋਊਗਾ। ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਮਿਹਰ ਕਰਨ ਸਾਰਿਆਂ ਦੇ ਹੈ ਨਾ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਸਾਰੇ ਭੈਣ ਭਰਾ ਆਪਦੇ ਰੁਜ਼ਗਾਰ 'ਤੇ ਲੱਗਣ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ। ਤੇ ਚਲੋ ਆਪਾਂ ਉੱਠ ਗਏ, ਦੀਦੀ ਵੀ ਉੱਠੇ, ਮੈਂ ਉਠਾ ਕੇ ਆਈ ਸੀ ਉਹਨਾਂ ਨੂੰ ਵੀ ਵੀ ਉੱਠ ਜੋ, ਪੰਜ ਵੱਜਣ ਵਾਲੇ ਨੇਗੇ। ਤੇ ਫਿਰ ਕਿਉਂਕਿ ਇਹਨਾਂ ਨੇ ਜਾਣਗੇ ਪਹਿਲਾਂ ਉੱਥੇ ਮਹਾਰਾਜ ਦਾ ਹੈ ਨਾ ਪ੍ਰਕਾਸ਼ ਕਰਵਾਉਣਗੇ। ਤੇ ਕੱਲ੍ਹ ਕੁ ਦੀ ਨਾ ਗਰਮੀ ਜ਼ਿਆਦਾ ਹੋਈ ਪਈ ਹੈਗੀ, ਥੋੜ੍ਹਾ ਜਿਹਾ ਐ ਹੁਮਸ ਜਿਹੀ ਬਣੀ ਪਈ ਆ, ਪਤਾ ਨਹੀਂ ਬੱਦਲ ਬੁੱਦਲ ਜਿਹੇ ਹੋਣਗੇ, ਪਤਾ ਨਹੀਂ ਕੀ ਬਣੂਗਾ। ਹਜੇ ਕਣਕ ਵੀ ਵੱਢਣੀ ਆ। ਬਾਕੀ ਸਾਰੇ ਭੈਣ ਭਰਾਵਾਂ ਦਾ ਕਣਕ ਦਾ ਵੀ ਜ਼ੋਰ ਹੋ ਚੱਲ ਪਿਆ ਹੋਣਾ ਵੱਢਣ ਵਾਲਾ। ਸਾਡੇ ਵੱਲ ਗੜੇ ਪੈ ਗਏ ਸੀਗੇ, ਮੀਂਹ ਪੈ ਗਿਆ ਸੀਗਾ, ਤੇ ਉਹਦੇ ਕਰਕੇ ਜਿਹੜੀਆਂ ਕਣਕਾਂ ਨੇ ਉਹ ਦੋ ਚਾਰ ਦਿਨ ਹੋ ਗਈਆਂ ਲੇਟ। ਤੇ ਗੜੇ ਬਹੁਤ ਪਏ, ਮੀਂਹ ਝੱਖੜ ਹਨੇਰੀ ਬਹੁਤ ਕੁਛ ਆਇਆ ਸੀਗਾ। ਤੇ ਜਿਹੜਾ ਵੀ ਚੈਨਲ 'ਤੇ ਭੈਣ ਭਰਾ ਪਹਿਲੀ ਵਾਰ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼, ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਆ ਕਰੋ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਸਾਰਿਆਂ ਨੂੰ ਪਹਿਲਾਂ ਤੁਹਾਡੇ ਕੋਲੇ ਪਹੁੰਚ ਜਾਵੇ ਤੇ ਤੁਸੀਂ ਜਿਹੜੀ ਆਪਣੀ ਵੀਡੀਓ ਗੀ ਉਹ ਦੇਖ ਸਕੋ। ਬਾਕੀ ਸੂਟਾਂ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ। ਜਿਹੜਾ ਆਪਾਂ ਵਰਕ ਵਾਲੇ ਸੂਟ ਪਾਏ ਸੀਗੇ ਉਹਨਾਂ ਦਾ ਵਧੀਆ ਰਿਸਪੌਂਸ ਮਿਲ ਰਿਹਾ, ਤੇ ਕਮੈਂਟ ਕਰ ਦਿਆ ਕਰੋ ਜੀ ਜ਼ਰੂਰ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ ਹੁਣ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਸਾਰੇ ਕੰਮ ਕੁੰਮ ਨਿਬੇੜ ਦਿੰਨੇ ਆ, ਸਫਾਈ ਕਲੀਨਿੰਗ ਵਾਲੇ ਕੰਮ ਕਰ ਦਿੰਨੇ ਆ, ਕਿਉਂਕਿ ਰੋਟੀ ਤਾਂ ਫੇਰ ਹੀ ਬਣੂਗੀ ਹੈ ਨਾ ਭੋਗ ਤੋਂ ਆ ਕੇ। ਅੱਠ ਵਜੇ ਤਾਂ ਰੋਟੀ ਕੋਈ ਵੀ ਨਹੀਂ ਖਾਂਦਾ ਹੈਗਾ, ਤੇ ਉੱਧਰੋਂ ਆਪਾਂ ਭੋਗ ਤੋਂ ਆ ਕੇ ਰੋਟੀ ਤਾਂ ਫੇਰ ਬਣਾ ਲਾਂਗੇ। ਪਹਿਲਾਂ ਆਪਾਂ ਕਲੀਨਿੰਗ ਦਾ ਕੰਮ ਨਿਬੇੜ ਜਾਂਦੇ ਹਾਂ ਵੀ ਕੋਈ ਨਾ ਕੋਈ ਚਲੋ ਭੈਣ ਭਰਾ ਜਾਣ ਪਛਾਣ ਵਾਲਾ ਘਰੇ ਆ ਜਾਂਦਾ ਹੈ ਨਾ, ਤਾਂ ਕਰਕੇ। ਤੇ ਆਪਾਂ ਰੈ ਰੋਟੀ ਪਾਣੀ ਸਾਰੀ ਰੈਡੀ ਕਰਕੇ ਰੱਖ ਜਾਂਗੇ ਤੇ ਫਿਰ ਆ ਕੇ ਰੋਟੀ ਬਣਾ ਕੇ ਲਵਾਂਗੇ। ਤੇ ਪਹਿਲਾਂ ਆਪਾਂ ਹੁਣ ਆਪਾਂ ਮੈਂ ਕਰਦੀ ਹਾਂ ਝਾੜੂ ਝੂੜੂ ਦਾ ਕੰਮ ਸ਼ੁਰੂ, ਤੇ ਦੀਦੀ ਰਸੋਈ ਦਾ ਕਰ ਲੂਗੀ। ਤੇ ਚਲੋ ਫਿਰ ਉੱਤਮ ਅੱਜ ਸਕੂਲ ਜਾਊਗਾ, ਉਹਨੂੰ ਰੱਖਣਾ ਨਹੀਂ ਹੈਗਾ ਘਰੇ।
ਉਹ ਚਲਿਆ ਜਾਊਗਾ, ਕਿਉਂਕਿ ਘੰਟੇ ਦਾ ਕੰਮ ਆ, ਫਿਰ ਉਹ ਸਾਰਾ ਦਿਨ ਘਰੇ ਰਹੂਗਾ ਹਨਾ, ਦੋ ਚਾਰ ਅੱਖਰ ਪੜ੍ਹ ਲਊਗਾ, ਚੱਲ ਉਹੀ ਫਿਰ ਸਾਰਾ ਦਿਨ ਜਵਾਕ ਟਿਕਦਾ ਵੀ ਨਹੀਂ, ਨਾਲੇ ਵਧੀਆ ਸਕੂਲ ਦੇ ਵਿੱਚ। ਤੇ ਚਲੋ ਜੀ, ਹੁਣ ਆਪਾਂ ਚਾਹ ਪੀ ਲਈਏ, ਬਾਟੀ ਭਰ ਲਈਏ ਆਪਾਂ ਚਾਹ ਦੀ, ਚਾਹ ਪੀ ਲਈਏ ਤੇ ਉਸ ਤੋਂ ਬਾਅਦ ਫਿਰ ਮਿਲਦੇ ਹਾਂ ਤੁਹਾਡੇ ਨਾਲ, ਕੰਮ ਧੰਦਾ ਕਰਦੇ ਆਂਗੇ। ਤੇ ਅੱਗੇ ਅੱਗੇ ਬਲੌਗ ਦੇਖਦੇ ਜਾਇਓ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਬਾਹਰ ਹੋ ਗਿਆ ਹਨੇਰਾ ਹਨੇਰਾ, ਥੋੜਾ ਕੈਮਰੇ ਕਰਕੇ ਤੁਹਾਨੂੰ ਚਾਨਣ ਲੱਗਦਾ, ਉਹ ਹਨੇਰਾ ਹੀ ਆਂਦਾ। Good morning.
Good morning.
ਬਾਲ ਤਾਂ ਐ ਤਾਂ ਨੂੰ ਮੁਰਗੇ ਦੀ ਕਲਗੀ ਵਾਂਗੂ।
ਹੋਰ ਕਿੰਨਾ ਕੁ ਟਾਈਮ ਹੋ ਗਿਆ ਉੱਠੀ ਨੂੰ?
ਮੈਨੂੰ
ਹੋਰ
ਮੈਂ ਪਤਾ ਨਹੀਂ ਸਾਢੇ ਕੁ ਚਾਰ ਹੋਏ ਸੀ ਅੜੀਏ, ਮੈਂ ਚਾਰ ਦਸ ਦਾ ਅਲਾਰਮ ਲਾਇਆ ਹੋਇਆ ਸੀਗਾ, ਬਸ ਅਲਾਰਮ ਬੰਦ ਕਰਕੇ ਉਹਦੀ ਦਸ ਕੁ ਮਿੰਟ ਪੈ ਕੇ ਉੱਠ ਗਈ। ਫਿਰ ਟੀ- ਨੀਂਦ ਨਹੀਂ ਆਈ, ਫਿਰ ਮੈਨੂੰ ਆਇਆ ਹੋਗਾ ਮਾਂ ਨੀਂਦ ਨਾ ਆ ਜਾਏ ਕਿਤੇ, ਕਿਤੇ ਸੁੱਤੀ ਸੋਈ ਜਾਈਏ। ਲਓ ਜੀ, ਆਪਾਂ ਹੁਣ ਕਰ ਲੈਂਦੇ ਹਾਂ ਝਾੜੂ ਝੂੜੂ ਲਾ ਦਿੰਦੇ ਹਾਂ।
ਦਹੀਂ ਨਹੀਂ ਜੰਮਿਆ ਬੜਾ ਦਾ।
ਇੰਨੀ ਤਾਂ ਗਰਮੀ ਸੀਗੀ,
ਗਰਮੀ ਕਰਕੇ ਨਹੀਂ ਜੰਮਿਆ ਹੋਣਾ ਦੇ ਖਾ ਕੇ।
ਕਿਵੇਂ ਹੋਇਆ ਪਿਆ ਹਾਏ, ਇਹ ਤਾਂ ਜਮੀ ਉਹ ਪਿਆ ਹੈਗਾ।
ਹੋਰ
ਹੁਣ ਫਿਰ
ਹੋਰ ਕੀ ਦੱਸਾਂ, ਪਤਾ ਨੀ ਕਿਉਂ ਨਹੀਂ ਜੰਮਿਆ ਹੈਗਾ। ਹੋਰ ਜ਼ਿਆਦਾ ਲੱਗ ਢੰਗ ਦਾ ਲਿਆ ਇਹਨੂੰ। ਆਟੇ ਵਿੱਚ ਰੱਖ, ਆਟੇ ਵਿੱਚ ਲਾ ਲਾਇਆ ਤਾਂ ਮੈਂ ਇੰਨਾ ਕੀ ਸੀ।
ਜਾ ਘੱਟ ਲਾਇਆ ਸੀ, ਤੱਤਾ ਸੀ ਦੁੱਧ,
ਹਾਂ, ਗਰਮ ਸੀ।
ਬਸ ਫਿਰ ਤਾਂ ਹੀ ਨੀ ਜੰਮਿਆ, ਬਾਲੇ ਤੱਤੇ ਨਾਲ ਵੀ ਤਾਂ ਜੰਮਿਆ।
ਆਟੇ ਵਿੱਚ ਰੱਖ ਦਿੰਦੇ ਹਾਂ।
ਐਂ ਹਾਂ, ਰੱਖ ਕੇ ਦੇਖ ਲੈਂਦੇ ਹਾਂ।
ਹਾਂ
ਉਹ ਤਾਂ ਗਰਮੀ ਸੀ ਰਾਤ ਤੱਕ, ਕਿਹੜਾ ਠੰਡ ਸੀਗੀ,
ਹਾਂ, ਨਿੱਘਾ ਪਿਆ ਗਾ ਹਜੇ ਵੀ।
ਫੇਰ ਤਾਂ ਹੀ ਨੀ ਜੰਮਿਆ ਹੈਗਾ, ਬਾਹਲੇ ਗਰਮ ਨੂੰ ਲੱਗ ਗਿਆ।
ਰੱਖਦਾ ਫਿਰ ਆਟੇ ਵਾਲੇ 'ਚ।
ਰੱਖ ਦੇ। ਸਾਡਾ ਤਾਂ ਇੱਦਾਂ ਹੀ ਨਹੀਂ ਜੰਮਿਆ ਅੱਜ, ਪੰਗਾ ਹੀ ਹੋ ਗਿਆ।
ਹੋਰ
ਲਓ ਜੀ, ਆਪਾਂ ਕੰਮ ਕਰ ਲਈਏ ਛੇਤੀ ਛੇਤੀ, ਫਿਰ ਫਿਰ ਲੇਟ ਹੋ ਜਾਂਗੇ। ਤੇ ਉੱਤਮ ਨੇ ਵੀ ਸਕੂਲ ਜਾਣਾ, ਘੰਟਾ ਪਿਆ ਆਪਣੇ ਕੋਲੇ, ਘੰਟਾ ਆਪਾਂ ਕੰਮ ਕਰ ਲਈਏ ਤੇ ਫਿਰ ਉੱਧਰ ਜਾਣ ਦਾ ਟਾਈਮ ਹੋ ਜੂ।
ਫੌਜੀ ਦਾ ਫੋਨ ਆ ਗਿਆ ਪ੍ਰਦੀਪ ਨੂੰ।
ਹੈਂ?
ਫੌਜੀ ਦਾ
ਹਾਂ, ਮੈਂ ਮੈਂ ਹੀ ਫੜਾ ਕੇ ਆਈ ਸੀ। ਇੱਧਰ ਮੈਂ ਚਾਰਜ ਲਾ ਰੱਖਿਆ ਸੀ ਫੋਨ।
ਦੁਕਾਨ ਤੇ ਆ ਰਿਹਾ।
ਆ ਗਿਆ ਹੋਣਾ ਉਹ ਤਾਂ, ਉਹ ਆ ਸੁੱਤੇ।
ਸੁੱਤੇ ਪਏ ਨੇ ਸਾਰੇ। ਪ੍ਰਦੀਪ ਉੱਠ ਗਿਆ। ਪ੍ਰਦੀਪ ਦੇ ਕਿਹੜਾ ਹੱਡ ਜੁੜਦੇ, ਪ੍ਰਦੀਪ ਦੇ ਕਿਹੜਾ ਹੱਡ ਜੁੜਦੇ ਨੇ, ਮਸਾਂ ਤੁਰਦਾ।
ਹੋਰ
ਗੁੱਡ ਮਾਰਨਿੰਗ।
Good morning.
ਅੱਜ ਤੁਸੀਂ ਬਿਜ਼ਨਸ ਸ਼ੁਰੂ ਕਰਨ ਜਾ ਰਹੇ ਹੋ ਨਵਾਂ, ਔਰ ਫੁਰਤੀ ਨਾਲ ਉੱਠੋ।
ਉੱਠ ਗਈ।
ਹੈ इस शख्स का चेहरा देखो, इस शख्स के अभी ਹੱਡ ਨਹੀਂ ਜੁੜੇ ਹੈ।
ਥੱਕ ਦੇਖੀ ਹੁੰਦੀ
ਮੈਂ ਤੜਕੇ ਹੀ ਕੈਮਰਾ ਲਾ ਕੇ ਖੜ ਗਈ ਤੁਹਾਡੇ ਤੇ। ਕਿੱਦਾਂ ਫਿਰ? ਹਜੇ ਅਮਲੀਆਂ ਦਾ ਸਰੀਰ ਨਹੀਂ ਬਣਿਆ ਜੀ। ਇੱਕ ਮਿੰਟਾਂ 'ਚ ਬਣਾ ਲਿਆ ਕਰੋ ਸਰੀਰ ਤੁਸੀਂ।
ਇੱਕ ਮਿੰਟ ਨਹੀਂ ਬਣੂਗਾ।
ਮੈਂ ਬਿਨਾਂ ਚਾਹ ਤੋਂ ਸਰੀਰ ਬਣਾ ਲੈਂਦੀ ਆ।
ਥੱਕ ਭੱਜ ਦੌੜ ਬਾਈ।
ਹਾਂ, ਥੱਕ ਤਾਂ ਗਏ, ਨੀਂਦ ਵੀ ਨਹੀਂ ਪੂਰੀ ਹੋਈ। ਮਸਾਂ ਤੁਹਾਡਾ ਫੋਨ ਧਰਾਇਆ ਰਾਤ ਵੀ ਧਰ ਦੋ, ਨੀਂਦ ਪੂਰੀ ਕਰ ਲਓ, ਨੀਂਦ ਪੂਰੀ ਕਰ ਲਓ।
ਤਾਂ ਬਣੀ ਹੈ।
ਛੱਡਿਆ ਹੀ ਗੀਜ਼ਰ ਦਾ ਮੈਂ ਬਹੁਤ ਟਾਈਮ ਦੀ। ਫੋਨ ਵੀ ਤੁਹਾਡਾ ਚਾਰਜ ਲਾਤਾ ਸੀ ਉੱਠਣ ਸਾਰ।
ਫੌਜੀ ਦਾ ਕਹਿੰਦਾ ਮੈਂ ਆ ਗਿਆ ਦਸ ਮਿੰਟ।
ਆ ਗਿਆ। ਸਾਡੇ ਬੰਦੇ ਨਾ ਉੱਠਣ ਦੇ ਵਿੱਚ ਲੇਜੀ ਨੇ। ਜਿਹੜਾ ਪਾਰਟਨਰ ਆ ਸਾਡਾ ਉਹ ਬਾਹਲਾ ਤੇਜ਼ ਆ। ਜਿਹੜਾ ਇਹਨਾਂ ਦਾ ਸਾਡੇ ਬਿਜ਼ਨਸ ਦੇ ਵਿੱਚ ਪਾਰਟਨਰ ਹੈਗਾ ਇਹਨਾਂ ਦਾ, ਉਹ ਬੰਦਾ ਥੋੜਾ ਜਿਹਾ ਜ਼ਿਆਦਾ ਫਾਸਟ ਆ। ਇਸ ਕਰਕੇ ਇਹਨਾਂ ਦੀ ਹੁਣ ਬਣਿਆ ਕਰਨੀ ਆ ਰੇਲ। ਤੇ ਜਿਹੜਾ ਉਹ ਵਾਲਾ ਬੰਦਾ ਉਹ ਤਾਂ ਕਹਿੰਦਾ ਮੈਂ ਆ ਗਿਆ ਦਸ ਮਿੰਟਾਂ 'ਚ, ਇੱਧਰ ਹਜੇ ਹੱਡ ਨਹੀਂ ਜੁੜ ਰਿਹਾ, ਕੋਹ ਕੋਹ ਤੇ ਪਿਆ ਗਾ, ਬਾਹਲਾ ਔਖਾ ਕੰਮ ਆ।
ਬਾਬਾ ਬਾਬੇ ਦੀ ਬੀੜ ਤੋਂ ਸਵਾ ਕੁ ਛੇ, ਸਾਢੇ ਛੇ ਲਿਆਵਾਂਗੇ।
ਆਹ ਫਿਰ ਸੈਟਿੰਗ ਫੈਟਿੰਗ ਦਾ ਕਰੋਗੇ ਨਾ।
ਜਾਂਦੇ ਹਾਂ ਅਸੀਂ। ਚਾਹ ਚੂ ਪੀਨੇ, ਚਾਹ ਬਣ ਗਈ?
ਚਾਹ ਤਾਂ ਮੇਰੀ ਬਣਾਈ ਪਈ ਆ, ਤੁਸੀਂ ਰੈਡੀ ਹੋਵੋ, ਸਾਰਾ ਕੰਮ ਕੰਪਲੀਟ ਕਰਿਆ ਪਿਆ।
ਮੈਂ ਨਹਾਉਣਾ
ਜਦੋਂ ਕਿਤੇ ਜਾਣਾ ਹੋਵੇ, ਉਹ ਜਦੋਂ ਕੋਈ ਗਾ ਵੀ ਕੰਮ ਹੋਵੇ ਜਾਂ ਕਿਤੇ ਜਾਣਾ ਹੋਵੇ ਹੈ ਨਾ, ਉਦੋਂ ਤਾਂ ਮੈਂ ਬਹੁਤ ਛੇਤੀ ਉੱਠ ਜਾਂਦੀ ਹਾਂ। ਉਦੋਂ ਤਾਂ ਮੈਨੂੰ ਟੈਨਸ਼ਨ ਰਹਿੰਦੀ ਹੈ ਵੀ ਸਵੇਰੇ ਉੱਠਣਾ, ਜਾਣਾ ਜਾਂ ਜਦੋਂ ਘਰੇ ਹੋਈਏ ਫੇਰ ਨਹੀਂ ਮੈਂ ਉੱਠਦੀ, ਫੇਰ ਮੇਰਾ ਜੀਅ ਨਹੀਂ ਕਰਦਾ ਉੱਠਣ। ਇਹ ਆਦਤ ਵਧੀਆ ਵੈਸੇ, ਵਧੀਆ ਨਾ। ਇੱਧਰ ਮਹਾਂਪੁਰਸ਼ ਜੀ ਜਾਣਾ ਨਾਲ ਜਾਣਾ, ਇਹਨਾਂ ਨੂੰ ਮਸਾਂ ਉਠਾਉਣਾ ਪੈਂਦਾ।
ਨਾ, ਇਹ ਜੀ ਤਾਂ ਕੋਈ ਗੱਲ ਨਹੀਂ।
ਉੱਤਮ ਵੀ ਉੱਠਣ 'ਚ ਬਹੁਤ ਤੇਜ਼ ਆ, ਉਹ ਵੀ ਉਹ ਵੀ ਮੇਰੇ ਵਾਂਗੂ ਆ, ਛੇਤੀ ਉੱਠ ਜਾਂਦਾ।
ਤਾਂ ਦਿੱਲੀ ਗਏ ਸੀ, ਫਿਰ ਉੱਠਿਆ ਨਹੀਂ ਉੱਥੇ, ਅਸੀਂ ਦੋ ਵਜੇ ਉੱਠ ਗਏ ਸੀ।
ਉਦੋਂ ਤਾਂ ਫੇਰ ਤੁਸੀਂ ਤਾਂ ਨਹੀਂ ਕਦੇ ਕਰਿਆ ਨਾ ਵੀ ਮੈਂ ਉੱਠ ਗਿਆ ਜਾਂ ਆ ਜਾ ਤੂੰ, ਉਹੀ ਕਰਦਾ ਤੁਹਾਨੂੰ ਹਮੇਸ਼ਾ।
ਅੱਜ ਵੀ ਫੌਜੀ ਨਹੀਂ ਤੇਰੇ। ਫੌਜੀ ਬੰਦੇ ਥੋੜ੍ਹੀ ਜ਼ਿੰਮੇਵਾਰੀ ਵੱਧ ਜਾਂਦੀ ਹੈ।
ਹਾਂ, ਨਹੀਂ, ਰਿਸਪੌਂਸਿਬਿਲਟੀ ਉੱਥੇ ਗਿੱਝੇ ਹੁੰਦੇ ਨੇ ਨਾ ਉਹ। ਚਲੋ ਜੀ, ਆਪਾਂ ਹੁਣ ਕੈਮਰਾ ਲਾ ਲੈਂਦੇ ਹਾਂ ਥੋੜਾ ਮੋਟਾ ਸਟੈਂਡ ਦੇ ਤੇ ਆਪਾਂ ਆਪਦਾ ਕੰਮ ਕਰ ਦਈਏ।
ਮੈਨੂੰ ਪਤਾ ਵੀ ਮੇਰਾ ਬਾਈ ਮੈਨੂੰ ਫੋਨ ਕਰ ਦੂਗਾ।
ਹੁਣ ਟੈਨਸ਼ਨ ਫਰੀ ਹੁੰਦੇ ਹੋ ਤੁਸੀਂ।
ਹੋਰ ਹੁਣ
ਜਿਵੇਂ ਚੰਗਾ ਤ- ਤਕੜਾ ਅਮਲੀ ਜਿਹਾ ਨਹੀਂ ਕਰਦਾ ਹੁੰਦਾ, ਤੁਸੀਂ ਉਵੇਂ ਕਰੀ ਜਾਂਦੇ ਹੋ।
ਉੱਠ ਗਿਆ।
ਪਰ ਮੇਰੇ ਘਰ ਵਾਲਾ ਅਮਲੀ ਨਹੀਂ ਹੈਗਾ ਜੀ, ਐ ਨਾ ਸਮਝ ਜਿਓ ਕਿਤੇ। ਚਲੋ ਜੀ, ਸਵੇਰੇ ਸਵੇਰੇ ਉੱਠ ਕੇ ਲੱਗਦਾ ਤਾਂ ਵਧੀਆ ਹੋਣ ਹੋਣ ਲੱਗੀ ਆ।
ਹਵਾ ਜਾਂਦੀ ਹੁੰਦੀ ਹੈ ਨਾ ਇਹ, ਹਵਾ ਬਹੁਤ ਚੱਲੀ ਜਾਂਦੀ ਹੈ।
ਪਹਿਲਾਂ ਤਾਂ ਜਮੀ ਗੁੰਮ ਜਿਹਾ ਬਣਿਆ ਪਿਆ ਸੀਗਾ। ਰਾਤ ਨਾ ਸਾਡੇ ਕੱਪੜੇ ਜੀ ਪਤਾ ਕਿੰਨੇ ਵਜੇ ਤੱਕ ਧੋਤੇ ਅਸੀਂ? ਗਿਆਰਾਂ ਵਜੇ ਤੱਕ। ਇੰਨੇ ਜ਼ਿਆਦਾ। ਪਹਿਲਾਂ ਤਾਂ ਮੈਂ ਉੱਧਰ ਧੋ ਕੇ ਲਿਆਈ, ਇੱਧਰ ਆ ਕੇ ਫੇਰ ਇੰਨੇ ਪੋਣੇ ਸੋਹਣੇ ਸਾਰਾ ਕੁਝ ਧੋਤਾ, ਥੱਕ ਗਏ। ਚਲੋ ਜੀ, ਸਟੈਂਡ ਤੇ ਲਾਈਏ ਕੈਮਰਾ ਫਿਰ ਤੇ ਕੰਮ ਕਰੀਏ ਆਪਾਂ ਆਪਦਾ। ਅਮਲੀ ਬੰਦੇ ਆ, ਚਾਹ ਅਸੀਂ ਬਾਰ-ਬਾਰ ਪੀਂਦੇ ਹੈਗੇ, ਚਾਹ ਦੇ ਅਸੀਂ ਬਹੁਤ ਸ਼ੌਕੀਨ ਹੈਗੇ। ਚਾਹ ਤੋਂ ਬਿਨਾਂ ਸਾਡਾ
ਨਿੱਕਰ ਕਿੱਥੇ ਮੰਨਾ?
ਨਿੱਕਰ ਉੱਥੇ ਹੀ ਨੇਗੀਆਂ ਥੱਲੇ ਬਾਰੀ 'ਚ, ਮੂਹਰੇ ਪਈਆਂ ਨੇਗੀਆਂ, ਮੂਹਰੇ ਪਈਆਂ ਨੇਗੀਆਂ, ਬਾਹਲੀ ਦੂਰ ਨਾ ਹੱਥ ਮਾਰਿਓ, ਮੂਹਰੇ ਪਈਆਂ ਨੇ।
ਉਹ ਬਾਹਰ ਪਈਆਂ ਨੇ ਜਿਹੜੀਆਂ ਸੁੱਕੀਆਂ ਹੋਈਆਂ।
ਓਹੋ ਦੇਖ ਲਓ ਗਿੱਲੀ ਨਾ ਹੋਵੇ। ਸੁੱਕ ਗਈ? ਲੈ ਲਓ ਫਿਰ।
ਟੀ ਸ਼ਰਟ ਕਿਹੜੀ ਪਾਉਂਗੀ?
ਚਿੱਟੀ ਹੋਈ ਪਾਉਂਗੇ?
ਪੂਰੀ ਪਾ ਲੈਣਾ ਨਾ।
ਪਾ ਲਓ ਫਿਰ, ਉਹ ਪਿਆ ਮੰਜੇ ਤੇ ਦੇਵਾਂ
ਹੋਰ ਉਹ ਫਿਰ ਫਿਰ ਲਾਉਣੇ ਥੋੜੇ ਆ।
ਮੈਂ। ਫਿਰ ਤਾਂ ਤੁਸੀਂ ਉਧਰ ਹੀ ਜਾਓਗੇ।
ਜਰਾ ਉਹ ਨਹੀਂ ਜਾਣਾ ਕੱਪੜੇ ਕੱਪੜੇ ਵਾਲਾ।
ਲੈ ਲਿਓ ਫਿਰ, ਮੈਲੀ ਨਾ ਕਰ ਲਿਓ, ਮੈਲੀ ਨਾ ਕਰ ਲਿਓ ਫਿਰ।
ਇਹ ਆਹੀ ਪਾ ਜਾਣਾ।
ਨਾ ਪਾ ਜਾਓ ਫਿਰ ਤਾਂ ਕਿੱਥੋਂ ਆਉਂਗੇ। ਸ਼ਖਸ ਇੱਧਰ ਕੱਪੜੇ ਕੱਢੀ ਆ।
ਦੇ ਲੈ।
ਚੁੰਨੀ ਨੇ ਦਿੰਦੀ।
ਰੁਮਾਲ ਰਮੂਲ ਕੱਢਿਆ ਵਾ।
ਆ ਪਿਆ ਆਪਣਾ ਸਮਾਨ,
ਰੁਮਾਲ ਵੀ ਕੱਲ ਵਾਲੇ ਰੋਡ ਚ ਆ ਯਾਰ, ਅਜੇ ਮੈਂ ਪਾਈ ਫਿਰਦਾ ਸੀ
ਸਾਰਾ ਕੁਝ ਮੇਰਾ ਰੈਡੀ ਕਰਕੇ ਧਰਿਆ ਪਿਆ।
ਇਹ 'ਚ ਵੀ ਹੈਗਾ ਵਾ ਰੁਮਾਲ।
ਆ ਫੜਿਓ ਮੜਾ ਕੈਮਰਾ।
ਕਿਉਂ?
ਕੱਪੜੇ ਜੀ ਮੈਂ ਰਾਤ ਪ੍ਰੈਸ ਕਰਕੇ ਧਰ ਲਏ ਸੀ, ਮੈਨੂੰ ਪਤਾ ਸੀ ਬਸ ਸਵੇਰੇ ਫਿਰ ਔਖਾ ਹੋ ਜਾਂਦਾ। ਆ ਚੱਕੋ ਤੁਹਾਡਾ ਲੋਅਰ ਪ੍ਰੈਸ ਕੀਤੀ ਸੀ। ਆ ਤੁਹਾਡੀ ਟੀ-ਸ਼ਰਟ ਆ ਹੈਗੀ ਇਹਨਾਂ ਦੀ ਵਰਦੀ।
ਉੱਧਰ ਵੜ ਜਾਂਦਾ ਬਾਹਰ।
ਹੈ
ਪਰ ਮੈਂ ਉੱਧਰ।
ਮੈਕਸ ਆ ਫਿਰਦਾ ਗਾ।
ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵਤ ਸੂਖ। ਚਿੰਤਾ ਜਾਇ ਨਾ ਹੰਕਾਰ, ਤਿਸ ਜਨ ਕੋ ਕੋਇ ਨ ਪਹੁੰਚਨਹਾਰ।
ਇੱਥੋਂ ਜਾਵਾਂ ਕਿਸੇ ਕੋਲ ਜਾ ਕਰੋ।
ਚਰਨੀ ਉਪਰ ਠਾਠਾ ਗੁਰ ਪੂਰਾ, ਨਾਨਕ ਤਾਕੇ ਕਾਰਜ ਪੂਰਾ। ਮਤ ਪੂਜਾ ਕੇ ਦ੍ਰਿਸ਼ਟ, ਦਰਸ਼ਨ ਪੇਖਤ ਸ੍ਰੇਸ਼ਟ। ਚਰਨ ਕਮਲ ਜਾ ਕੇ ਅਨੂਪ, ਸਫਲ ਦਰਸ਼ਨ ਨਿਕਟ ਨ ਆਵਤ ਕਾਲ। ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰਿ ਧਿਆਇਆ। ਸ਼ਲੋਕ। ਗਿਆਨ ਅੰਜਨ ਗੁਰ ਦੀਆ, ਗਿਆਨ ਅੰਧੇਰ ਬਿਨਾਸ਼। ਹਰਿ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਪਦੇ ਸੰਤ ਸੰਗ ਅੰਮ੍ਰਿਤ ਲੋਕ ਪੂਰਨ ਪ੍ਰਤਪਾਲ। ਬਾਚਨ ਪ੍ਰਭਤਾ ਪਾਰ ਬ੍ਰਹਮ, ਜੈਸੀ ਆਗਿਆ ਤੈਸਾ ਕਰਮ। ਪਉਣ ਪਾਣੀ ਬੈਸੰਤਰ ਮਾਹੀ, ਚਾਰ ਪਉਣ ਪਦਾ ਦਿਸੇ ਸਮਾਹੇ। ਤੇ ਤੇ ਭਿੰਨ ਨਹੀਂ ਕੋ ਠਾਉ, ਗੁਰ ਪ੍ਰਸਾਦ ਨਾਨਕ ਸੁਖ ਪਾਉ। ਵੇਦ ਪੁਰਾਣ ਸਿਮਰਤ ਸੰਤ ਜਨਾ ਸੁਨੇ ਸੋ ਬਚਨ, ਸਰਬ ਵਿਆਪੀ ਰਾਮ ਸੰਗ ਰਚਨ। ਜਿਨ ਜਾਤਾ ਤਿਸ ਕੀ ਹੈ ਰਹਿਤ, ਸਤ ਵਚਨ ਸਾਧੂ ਸਭ ਕਹਿਤ। ਜੋ ਜੋ ਹੋਏ ਸੋਈ ਸੁਖ ਮਾਨੈ, ਕਰਨ ਕਰਾਵਨ ਹਾਰ ਪ੍ਰਭ ਜਾਣੈ। ਅੰਤਰ ਵਸੇ ਬਾਹਰ ਪੀ। ਆਵਨ ਜਾਨ ਇਕ ਖੇਲ ਬਨਾਇਆ, ਆਗਿਆਕਾਰੀ ਕੀਨੀ ਮਾਇਆ। ਸਭ ਕੈ ਮਾਧਾ ਲਿਵ ਤੋ ਰਹੈ, ਜੋ ਕਿਛ ਕਹਿਣਾ ਸੋ ਆਪੀ ਕਹੈ। ਆਗਿਆ ਆਵੈ ਆਗਿਆ ਜਾਏ, ਨਾਨਕ ਜਾ ਭਾਵੈ ਤਾ ਲਈ ਸਮਾਏ। ਏਤੇ ਹੋਏ ਸੋ ਨਾਹੀ ਬੁਰਾ, ਓਰੈ ਕਹੋ ਕਿਨੈ ਕਛ ਕਰਾ। ਆਪ ਭਲਾ ਕਰਤੂਤ ਤਤ ਨੀਕੀ, ਆਪੇ ਜਾਣੈ ਆਪਣੇ ਜੀ ਕੇ। ਆਪ ਸਾਚ ਧਾਰੀ ਸਭ ਸਾਚ, ਓਤ ਪੋਤ ਆਪਣ ਸੰਗ ਰਾਚ। ਤਾ ਕੀ ਗਤ ਮਿਤ ਕਹੀ ਨਾ ਜਾਏ, ਦੂਸਰ ਹੋਇ ਤਾ ਸੋਝੀ ਪਾਏ। ਤਿਸ ਕਾ ਕੀਆ ਸਭ ਪਰਵਾਨ, ਗੁਰ ਪ੍ਰਸਾਦ ਨਾਨਕ ਏਹੋ ਜਾਨ। ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ। ਸਦਾ ਨਮਸਕਾਰ। ਸ਼ਲੋਕ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੀਜੈ। ਪ੍ਰਗਟੇ ਗੋਪਾਲ ਮਹਾਤਮੈ ਬਾਚੇ, ਨਾਨਕ ਉਧਰੇ ਤਿਨ ਕੈ ਸਾਚੇ। ਸਰਨ ਜੋਗ ਸੁਨ ਸਰਨੀ ਆਏ, ਕਰ ਸੁਨ ਰਸਨਾ ਕਹਤੇ। ਕਰ ਪ੍ਰਸਾਦ ਦਇਆ ਪ੍ਰਭ ਧਾਰੀ।
ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਜਿਸ ਮਨ ਵਸੈ ਸੁਣੈ ਲਾਈ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਸਭ ਦੁਖ ਨਿਵਾਰੈ, ਦੁਰਲਭ ਦੇਹ ਤਤਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹੇ ਸਮਾਨੀ। ਦੂਖ ਰੋਗ ਬਿਨਸੇ ਪੈ ਭਰਮ, ਸਾਧ ਨਾਮ ਨਿਰਮਲ ਤਾ ਕੀ ਕਰਮ। ਸਭ ਤੇ ਊਚ ਤਾ ਕੀ ਸੋਭਾ ਮਨੀ। ਨਾਨਕ ਇਹ ਗੁਣ ਨਾਮ ਸੁਖ ਮਨੀ, ਗੁਣ ਨਾਮ ਸੁਖ ਮਨੀ। ਵਾਹਿਗੁਰੂ ਸਾਹਿਬ ਜੀ। ਰਾਮ ਨਿਰਭਉ ਕੋਈ ਨ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ। ਸਗਲ ਸਮਗਰੀ ਤੁਮਰੈ ਸੂਤਰਤਾ ਬਖਾਨਾ। ਬੇਸੁਮਾਰ ਬੇਅੰਤ ਵਡ ਦਾਤਾ, ਮਨਹਿ ਗਹੀ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸਤਨਾਮ ਦਾ ਧੰਨਵਾਦ, ਕੋਟੀ ਕੋਟ ਸ਼ੁਕਰਾਨਾ ਸਾਹਿਬ ਪਿਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਗੁਰਮੁਖ ਪਿਆਰਿਆਂ ਦੀਆਂ ਭਾਵਨਾ ਨੂੰ ਮੁੱਖ ਰੱਖ ਕੇ ਗੁਰਮੁਖ ਪਿਆਰਿਆਂ ਨੂੰ ਨਵੇਂ ਸ਼ੋਰੂਮ ਦੀ ਦਾਤ ਬਖਸ਼ੀ, ਖੁਸ਼ੀਆਂ ਦੀ ਦਾਤ ਬਖਸ਼ੀ। ਸੋ ਮਹਾਰਾਜ ਜੀ ਕਿਰਪਾ ਕਰਨ, ਪਰਿਵਾਰ ਵਿੱਚ, ਸੰਗਤਾਂ ਵਿੱਚ ਚੜ੍ਹਦੀ ਕਲਾ ਰੱਖਣ, ਨਗਰ ਵਿੱਚ, ਇਲਾਕੇ ਵਿੱਚ ਸੁੱਖ ਸ਼ਾਂਤੀ, ਪ੍ਰੇਮ ਪਿਆਰ, ਅੰਨ ਧਨ ਦੇ ਵਾਧੇ ਬਖਸ਼ਣ, ਸਾਰੀਆਂ ਸੰਗਤਾਂ ਨੂੰ ਗੁਰਸਿੱਖੀ ਜੀਵਨ ਬਖਸ਼ਣ ਮਹਾਰਾਜ ਜੀ। ਸੋ ਆਓ ਹੁਣ ਗੁਰੂ ਮਹਾਰਾਜ ਦੀ ਪਵਿੱਤਰ ਦੇਗ ਵਰਤੇਗੀ। ਦੇਗ ਤੋਂ ਉਪਰੰਤ ਗੁਰਮੁਖ ਪਰਿਵਾਰਾਂ ਨੇ ਚਾਹ ਪਾਣੀ ਦੇ ਲੰਗਰ ਤਿਆਰ ਕੀਤੇ ਹਨ। ਸਾਰੀਆਂ ਸੰਗਤਾਂ ਨੇ ਚਾਹ ਪਾਣੀ ਛਕ ਕੇ ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਲਵਲੀ ਜੀ ਉਹਨਾਂ ਦੇ ਗ੍ਰਹਿ ਵਿਖੇ ਸੁਖਮਨੀ ਸਾਹਿਬ ਦੇ ਪਾਠ ਚੱਲ ਰਹੇ ਹਨ। ਸੋ ਸੰਗਤਾਂ ਨੇ ਹਾਜ਼ਰੀ ਲਵਾਉਣੀ, ਗੁਰੂ ਮਹਾਰਾਜ ਦੀ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਦੂਸਰੀ ਬੇਨਤੀ ਸੰਗਤ ਨੂੰ ਹੈ ਕਿ ਜੋ ਕਿ ਆਪਣੀ ਗਊਸ਼ਾਲਾ ਦੇ ਵਿੱਚ ਆਪ ਜੀ ਨੂੰ ਪਤਾ ਹੈ ਪਿਛਲੇ ਸਮੇਂ ਬਹੁਤ ਵੱਡਾ ਨੁਕਸਾਨ ਹੋਇਆ, ਸੋ ਬਹੁਤ ਹੀ ਗਾਈਆਂ।
ਚਾਚੀ ਵਧਾਈਆਂ ਦੇ ਕੇ ਗਈ ਆ
ਕਿਹਨੂੰ ਕਿਹਨੂੰ ਦੇ ਕੇ ਗਈਆਂ ਤੂੰ ਨਾ?
ਫਿਰ ਹੁਣ ਉਹਨੇ ਦੁਕਾਨ ਕੀਤੀ ਆ।
ਚੰਗਾ, ਚਾਹ ਪੀ ਲਈ
ਆ ਬੇਟਾ ਫਿਰ
ਦੀਦੀ? ਐ ਹੋ ਗਈ। ਲੈ ਫੜ ਲੈ ਸੁੱਚਾ, ਮੈਂ ਖਾਦਾ ਨਹੀਂ। ਫੜ ਲੈ, ਫੜ ਲੈ, ਸੁੱਚਾ ਹੀ ਆ, ਮੈਂ ਖਾਦਾ ਨਹੀਂ।
ਪ੍ਰਧਾਨ ਨੇ ਦੁਕਾਨ ਖੋਲੀ ਆ। ਹਾਂ, ਉਹ ਉਹਨਾਂ ਨੇ। ਤੁਸੀਂ ਆ? ਨਹੀਂ ਨਹੀਂ, ਅਸੀਂ ਤਾਂ ਬੈਕ ਸਾਈਡ ਆ। ਪਰਸੋਂ ਜਦੋਂ ਅਸੀਂ ਗਏ ਨਾ ਵੀ ਫਿਰ ਅਸੀਂ ਹਰਸ਼ ਕਹਿੰਦੇ ਭੱਜ ਕੇ ਜਾਇਆ, ਜਦੋਂ ਮੈਂ ਗਈ ਗਾਂ ਕਹਿੰਦੇ ਉਹਨਾਂ ਨੇ ਨਹੀਂ ਜੀ ਇਹ ਤਾਂ ਪਾਏ। ਇੱਧਰ ਅੰਦਰ। ਬਿਨਾਂ ਮਿਹਰ ਦੇ ਦਾਤੇ ਦੇ ਪੈਰ ਵੀ ਨਹੀਂ ਪੈਂਦੇ ਆਪਣੇ ਘਰ, ਨਾ ਆਪਣੇ ਤੋਂ ਗੁਰੂ ਘਰੇ ਜਾਇਆ ਜਾਵੇ ਜਿੰਨਾ ਚਿਰ ਮਿਹਰ ਨਾ ਹੋਵੇ।
ਓਏ ਤੂੰ ਸਕੂਲ ਨਹੀਂ ਜਾਣਾ ਫਤਿਹ? ਜਾਏਗਾ ਹੁਣ? ਛੁੱਟੀ ਛੁੱਟੀ। ਉਹ ਤਾਂ ਪੁੱਤ ਗਿਆ ਸਕੂਲ। ਹੋਰ ਉਹ ਫਿਰ ਸਾਰਾ ਦਿਨ ਘਰੇ ਰਹਿਣਾ ਪੈਂਦਾ, ਪੜ੍ਹਾਈ ਖਰਾਬ ਹੁੰਦੀ। ਤੁਸੀਂ ਰਹਿ ਪਏ ਜਾਓਗੇ? ਅੱਛਾ।
ਉਹ ਕਿਹੜੇ ਸਕੂਲ ਚ ਆ? ਅੱਛਾ ਹਾਂ, ਉਹਦੇ ਨਾਲ ਵੀ ਗੱਲ ਹੋਈ ਸੀ।
ਮੈਨੂੰ ਦੱਸਿਆ ਉਹਨੇ। ਹਾਂ, ਮੈਨੂੰ ਦੱਸਿਆ ਫਿਰ।
ਹਾਂ, ਉਹਦੇ ਨਾਲ ਗੱਲ ਹੋਈ ਸੀ।
ਕਹਿੰਦੇ ਜਾ ਕੇ ਆਇਓ ਤੁਸੀਂ, ਕਹਿੰਦੇ ਵੀਰ ਕਰਨ ਨੂੰ ਵੀ ਕਹੀ ਜਾਂਦੇ ਸੀ ਉਹ ਵੀ ਸਾਰਾ।
ਹਾਂ ਹਾਂ ਹਾਂ। ਮੈਂ ਉਹਦੇ ਨਾਲ ਤਾਂ ਗੱਲ ਕਰੀ ਸੀ, ਮੈਂ ਕਿਹਾ ਤੁਸੀਂ ਹੁਣ ਕਰਦੇ ਹੋ? ਕਹਿੰਦੀ ਨਾ ਹੁਣ ਨਹੀਂ ਆਉਂਦੇ।
ਹੁਣ ਤਾਂ ਉਹ ਫਿਰ ਮੇਰੇ ਭਰਾ ਦੀ ਡੈਥ ਹੋ ਗਈ ਸੀ।
ਮੈਂ ਕਿਹਾ ਅਸੀਂ ਕਰਦੇ ਹਾਂ।
ਹੋਰ ਕੰਮ ਤਾਂ ਚੱਲੀ ਜਾਂਦਾ ਗਾ।
ਅੱਛਾ।
ਹੋਰ ਪੱਥਰ ਲੱਗੀ ਜਾਂਦਾ।
ਠੀਕ ਹੈ ਬੇਟਾ।
ਮੁੜ ਕੇ ਦਵਾਈਆਂ
ਮੁੜ ਕੇ ਦਵਾਈਆਂ ਔਖਾ ਹੋ ਜਾਂਦਾ। ਭਾਰੀ ਸ਼ੂਗਰ ਆ ਨਾ, ਆਪਰੇਸ਼ਨ ਨਹੀਂ। ਹੁਣ ਮੈਨੂੰ ਕਹਿੰਦੇ ਨੇ ਆਪਰੇਸ਼ਨ ਕਰਾਉਣਾ, ਸ਼ੂਗਰ ਤਾਂ ਪਹਿਲਾਂ ਹੀ ਇੰਨਾ ਹੋਇਆ ਫੇਰ ਬਥੇਰਾ ਕਹਿੰਦੇ ਸੀ।
ਦੇ ਕੇ ਨਾ ਉਧਰ ਚਾਰਜ ਕਰਦੇ।
ਫੋਨ ਚਾਹੀਦਾ ਸਾਨੂੰ, ਫੋਨ ਦੋ, ਤੁਸੀਂ ਦੁਕਾਨ ਦੇ ਮਾਲਕ ਹੋਗੇ। ਚੱਲ ਵੀ ਤੂੰ ਵੀ ਇੱਧਰ ਕਸਟਮਰ ਅਟੈਂਡ ਕਰ।
ਦੱਸੋ ਕਿਹੜਾ ਚਾਹੀਦਾ ਵਾ?
ਆਈਫੋਨ, ਆਈਫੋਨ ਦੋ। ਲਿਆਂਦੇ ਦੁਕਾਨ ਤੇ ਆਈਫੋਨ ਸੋਲਾਂ ਸੋਲਾਂ ਦੁਕਾਨ ਤੇ ਹੈਗੇ ਨੇ ਤੁਹਾਡੇ? ਦੁਕਾਨ ਤੇ ਹੈਗੇ ਨੇ?
ਹਾਂਜੀ ਹੈਗੇ ਨੇ, ਆ ਜਾਣਗੇ ਬਸ ਦਸ ਮਿੰਟ।
ਆ ਸਾਰੇ ਆਪਣੇ ਮਾਲਕ ਹੀ ਖੜੇ ਨੇ, ਕਿੱਥੋਂ ਦੇਖੋ ਉਹ ਇੰਨੀ ਮਾਇਆ ਦੇ ਗੁਰੂ ਹੱਥ ਵਿੱਚ ਲੈ ਆ ਜਾਓ ਬਈ, ਆ ਜਾ।
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ।
ਦੇਖ ਰੱਖੇ ਤਾਂ ਰੱਖ।
ਪਹੁੰਚਿਆ ਖੈਰਪੁਰ ਤੋਂ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਸਤਿਨਾਮ
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜੀ
ਆ ਜਾ। ਇਹ ਘੁੰਮਦੀ ਆ, ਆ ਵੀ ਘੁੰਮਦੀ ਆ, ਆ ਵੀ ਘੁੰਮਦੀ ਆ। ਲਓ ਹਾਂਜੀ, ਫੋਨ ਦੱਸੋ ਕਿਹੜਾ ਚਾਹੀਦਾ ਤੁਹਾਨੂੰ?
ਸਾਨੂੰ ਓਪੋ ਦਾ।
ਓਪੋ ਦਾ? ਤੁਸੀਂ ਥੱਲੇ ਵਾਲੀ ਕੰਪਨੀ ਦੀ ਖੜ ਕੇ ਉੱਚੀ ਚੱਕੋ ਮਾੜੀ ਜੀ।
ਸਾਨੂੰ ਓਪੋ ਪਸੰਦ ਆ।
ਵੀਵੋ ਲਓ ਜੀ, ਕੈਮਰਾ ਕਲੈਰਿਟੀ ਵਾਲੀ ਆਉਂਦੀ।
ਨਹੀਂ, ਓਪੋ ਦਾ ਚਾਹੀਦਾ।
ਇਹਨਾਂ ਨੂੰ ਸੋਲਾਂ ਪ੍ਰੋ ਚਾਹੀਦਾ ਜੀ।
ਠੀਕ ਹੈ ਜੀ।
ਹਜੇ ਬੇਟਾ ਦੁਕਾਨ ਤੇ ਲਿਆਂਦੇ ਨਹੀਂ ਸੋਲਾਂ ਪ੍ਰੋ, ਹਜੇ ਆਏ ਨਹੀਂ, ਹਜੇ ਆਏ ਨਹੀਂ ਦੁਕਾਨ ਤੇ ਸੋਲਾਂ ਪ੍ਰੋ। ਵੀਵੋ ਲੈ ਸਕਦੇ ਹੋ ਤੁਸੀਂ, ਓਪੋ ਲੈ ਸਕਦੇ ਹੋ, ਹੈ ਉਹ ਛੋਟਾ ਲੈ ਸਕਦੇ ਹੋ ਕੀਪੈਡ ਵਾਲਾ। ਇੱਧਰ ਇੱਧਰ ਮਾਰੇ, ਉਹ ਉਹਦੇ ਵਿੱਚ ਸ਼ੀਸ਼ੇ ਦੇ ਵਿੱਚ ਫੋਨ ਰੱਖੇ ਹੋਏ ਆ।
ਉਧਰੋਂ
ਆ ਦੇ ਕੀ
ਇਹ ਤਾਂ ਨਕਲੀ ਨੇ, ਅਸਲੀ ਹੈ।
ਇਹਦਾ ਡੰਮੀਆਂ ਹੈ।
ਹਾਂਜੀ, ਇਹ ਆਪਾਂ ਆਪਣਾ ਦੁਕਾਨਾਂ ਦਾ ਜਿਹੜਾ ਨਵਾਂ ਸ਼ੋਰੂਮ ਸਟਾਰਟ ਕੀਤਾ ਤੇ ਦੋ ਪਰਿਵਾਰਾਂ ਦੇ ਰਿਲੇਸ਼ਨਸ਼ਿਪ ਦੇ ਨਾਲ ਇਹ ਤੇ ਇਹ ਹੈਗਾ ਬੋਹਾ, ਤੇ ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦੇ ਫੋਨ, ਹਰ ਤਰ੍ਹਾਂ ਦੀ ਤੁਹਾਨੂੰ ਅਸੈਸਰੀ ਮਿਲੂਗੀ ਮੋਬਾਈਲ ਫੋਨਾਂ ਦੀ। ਤੇ ਪਲੀਜ਼ ਸਾਡੇ ਇੱਥੇ ਸ਼ੋਰੂਮ ਤੇ ਵਿਜ਼ਿਟ ਕਰਿਓ ਤੇ ਚੈੱਕ ਆਊਟ ਕਰਕੇ ਜ਼ਰੂਰ ਜਾਇਓ। ਸਾਡੀ ਦੁਕਾਨ ਤੇ ਜ਼ਰੂਰ ਪਹੁੰਚੋ ਜੀ, ਸਾਰੇ ਤਰ੍ਹਾਂ ਦੇ ਮੋਬਾਈਲ, ਆਈਫੋਨ ਵਗੈਰਾ, ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਤੁਹਾਨੂੰ, ਇੱਕ ਵਾਰ ਜ਼ਰੂਰ।